ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Welcome on Sukh Inspire YouTube channel. ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਮੰਨੀ ਬਣਾਉਣ ਦੀ ਰੈਸਪੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੰਨੀ ਬਾਬਾ ਬਜਰੰਗਬਲੀ ਜੀ ਦੀ ਮਾਨਤਾ ਦੇ ਲਈ ਲਗਾਈ ਜਾਂਦੀ ਹੈ ਅਤੇ ਮੰਨੀ ਮੰਗਲਵਾਰ ਦੇ ਦਿਨ ਲਗਾਈ ਜਾਂਦੀ ਹੈ। ਕਦੇ ਵੀ ਮੰਨੀ ਕੈਰੀ ਨਹੀਂ ਲਗਾਉਣੀ ਚਾਹੀਦੀ, ਹਮੇਸ਼ਾ ਜੋਟੇ ਦੇ ਵਿੱਚ ਲਗਾਉਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਗੁੜ ਨੂੰ ਪਾਣੀ ਵਿੱਚ ਘੋਲ ਕੇ ਇੱਕ ਘੋਲ ਤਿਆਰ ਕਰਾਂਗੇ। ਸੋ ਤੇ then ਆਪਾਂ ਆਟੇ ਨੂੰ ਇਸ ਮਿੱਠੇ ਘੋਲ ਨਾਲ ਗੁੰਨ ਲਵਾਂਗੇ। ਇਸ ਤਰ੍ਹਾਂ ਆਟਾ ਆਪਾਂ ਗੁੰਨਣ ਤੋਂ ਤਿਆਰ ਕਰਨ ਤੋਂ ਬਾਅਦ ਆਪਾਂ ਮੰਨੀ ਬਣਾਉਣੀ ਸ਼ੁਰੂ ਕਰਾਂਗੇ। ਮੰਨੀ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਪੇੜਾ ਲੈ ਕੇ ਉਸ ਨੂੰ ਗੋਲ-ਗੋਲ ਵੇਲ ਲਵਾਂਗੇ। ਗੋਲ ਰੋਟੀ ਦੀ ਸ਼ੇਪ ਵਿੱਚ ਵੇਲਣ ਤੋਂ ਬਾਅਦ ਇਸ ਨੂੰ ਆਪਾਂ ਤਪੇ ਹੋਏ ਤਵੇ ਦੇ ਉੱਪਰ ਪਾ ਕੇ ਇਸ ਦੇ ਉੱਪਰ ਆਇਲਿੰਗ ਕਰਾਂਗੇ। ਮੰਨੀ ਭਾਵੇਂ ਹੈ ਤੇ ਇੱਕ ਮਿੱਠੀ ਰੋਟੀ ਹੀ, ਪਰ ਮਿੱਠੀ ਰੋਟੀਆਂ ਨੂੰ ਪਕਾਉਣ ਦੇ ਤਰੀਕਾ ਭਾਵੇਂ ਸੇਮ ਹੀ ਹੈ, ਪਰ ਇਹਨਾਂ ਦਾ ਓਕੇਜ਼ਨ ਵੱਖ-ਵੱਖ ਹੈ। ਜਿਵੇਂ ਕਿ ਮਾਤਾ ਦੀ ਮੰਨਤਾ ਵਜੋਂ ਲਗਾਇਆ ਜਾਣ ਵਾਲਾ ਥੰਮ, ਮਿੱਠੀਆਂ ਰੋਟੀਆਂ ਦਾ ਥੰਮ, ਅਤੇ ਜਾਂ ਇਸ ਤੋਂ ਇਲਾਵਾ ਨਵੀਂ ਵਿਆਹੀ ਕੁੜੀ ਦੀ ਪਹਿਲੀ ਰਸੋਈ ਵਿੱਚ ਉਸ ਤੋਂ ਮਿੱਠੀਆਂ ਰੋਟੀਆਂ ਪਕਵਾਉਣੀਆਂ। ਇਸ ਤਰ੍ਹਾਂ ਮਿੱਠੀਆਂ ਰੋਟੀਆਂ ਅਲੱਗ-ਅਲੱਗ ਓਕੇਜ਼ਨ 'ਤੇ ਬਣਾਈਆਂ ਜਾਂਦੀਆਂ। ਉਸ ਥੰਮ ਜਾਂ ਮਿੱਠੀਆਂ ਰੋਟੀਆਂ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਲਗਾ ਸਕਦੇ ਹਾਂ, ਪਰ ਇੱਥੇ ਆਪਾਂ ਮੰਨੀ ਦੇ ਵਿੱਚ ਆਪਾਂ ਦੇਸੀ ਘਿਓ ਲਗਾਵਾਂਗੇ। ਇਸ ਤਰ੍ਹਾਂ ਇਸ ਦੇ ਦੋਨੋਂ ਸਾਈਡ ਆਇਲਿੰਗ ਕਰਨ ਤੋਂ ਬਾਅਦ ਅਤੇ ਇਸ ਨੂੰ ਪਕਾਉਣ ਤੋਂ ਬਾਅਦ ਮੰਨੀ ਹੋ ਗਈ ਤਿਆਰ।
ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ, ਇਨਫੋਰਮੇਟਿਵ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ please follow, share and subscribe my YouTube channel for more videos. Thanks for watching.